ਗੁਰਨਾਮ ਸਿੰਘ ਜੀ, ਆ ਬੱਸ ਕਿੰਨੇ ਵਜੇ ਹਾਦਸਾ ਹੋਇਆ ਇਹ?
ਇਹ 10:30 ਵਜੇ ਦਾ ਕੰਮ।
10:30 ਵਜੇ ਕਰੀਬ। ਤੇ ਕਿਸ ਤਰ੍ਹਾਂ ਹੋਇਆ ਇਹ?
ਤੇ ਕਿਸੇ ਟਰੱਕ ਵਾਲਾ ਓਵਰਟੇਕ ਕਰ ਰਿਹਾ ਸੀਗਾ ਜੀ। ਉਹਨੇ ਬ੍ਰੇਕ ਮਾਰੀ, ਗੱਡੀ ਉਹਦੀ ਘੁੰਮ ਗਈ ਆ ਸਿੱਧੀ। ਮੇਰੀ ਡਰਾਈਵਰ ਸਾਈਡ ਗੱਡੀ ਸਾਰੀ ਛਿੱਲ ਦਿੱਤੀ ਆ। ਜੇ ਮੈਂ ਆਸੇ-ਪਾਸੇ ਬ੍ਰੇਕ ਮਾਰਦਾ, ਗੱਡੀ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਤੇ ਕੋਈ ਸੱਟ ਚੋਟ ਤੇ ਨਹੀਂ ਲੱਗੀ ਕਿਸੇ ਦੇ?
ਸੱਟ ਚੋਟ ਇੱਕ ਸਵਾਰੀ ਦੇ ਸੱਟ ਲੱਗੀ ਆ, ਸਿਰ ਸੱਟ ਲੱਗੀ ਉਹਦੇ, ਉਹਨੂੰ ਹਸਪੀਟਲ ਲੈ ਗਏ ਆ।
ਤੇ ਇਹ ਕਾਰਨ ਕੀ ਲੱਗਾ ਕਿ ਕੀ ਹਾਦਸੇ ਦਾ?
ਕਾਰਨ ਇਹ ਚਿੱਕੜ ਆ ਜੀ road ਤੇ। ਮਿੱਟੀ ਆ, ਭੱਠੇ ਵਾਲੀਆਂ ਟਰਾਲੀਆਂ ਲੰਘਦੀਆਂ, ਉਹਨਾਂ ਕਰਕੇ ਚਿੱਕੜ ਜ਼ਿਆਦਾ ਆ। ਕਈ ਸਕੂਟਰ ਐਕਟਿਵਾ ਵਾਲੇ ਵੀ ਡਿੱਗੇ ਅੱਜ।
ਠੀਕ।
ਹਾਂਜੀ।
ਦਲੇਰ ਸਿੰਘ ਜੀ, ਜਿਹੜਾ ਇਹ bus ਐਕਸੀਡੈਂਟ ਹੋਇਆ, ਇਹ ਕਦੋਂ ਹੋਇਆ ਔਰ ਕਾਰਨ ਕੀ ਇਹਦਾ?
ਇਹ ਐਕਸੀਡੈਂਟ ਤੇ ਮੈਂ ਖੇਤਾਂ ਨੂੰ ਜਾ ਰਿਹਾ ਸੀ, ਤਕਰੀਬਨ 10:30 ਵਜੇ ਦੇ ਵਿੱਚ ਹੋਇਆ ਵਾ। ਇਹ ਐਕਸੀਡੈਂਟ ਦਾ ਕਾਰਨ ਤੇ ਇਹ ਹੀ ਆ ਜੀ ਵੀ ਤਕਰੀਬਨ road ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਜਿੱਥੇ ਜਿੱਥੇ ਵੀ ਆ ਆਵਾਜਾਈ ਆ ਭੱਠੇ ਵਾਲਿਆਂ ਦੀਆਂ ਟਰਾਲੀਆਂ ਦੀ, road ਦੇ ਉੱਪਰ ਮਿੱਟੀ ਵੇਖੋ, ਚਿੱਕੜ ਬਣਿਆ ਪਿਆ ਵਾ ਜੀ। ਇਹ ਤਕਰੀਬਨ ਹੀ ਹਰ ਰੋਜ਼ ਕੋਈ ਨਾ ਕੋਈ ਮੋਟਰਸਾਈਕਲ ਸਵਾਰ, ਸਕੂਟੀ ਸਵਾਰ ਵਗੈਰਾ ਡਿੱਗਦੇ ਹੀ ਡਿੱਗਦੇ ਨੇ, ਜਦੋਂ ਮਾੜਾ ਮੋਟਾ ਮੀਂਹ ਪੈਂਦਾ ਜਾਂ ਛਿੱਟਾਂ ਦੋ ਚਾਰ ਪੈ ਜਾਂਦੇ।
ਵਿੱਚ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ?
ਇੱਕ ਦੋ ਸਵਾਰੀਆਂ ਦੇ ਲੱਗੀਆਂ ਵੀ ਹੈ ਜੀ, ਉਹ ਐਡਮਿਟ ਵੀ ਕਰਾਏ ਨੇ।
ਤੇ ਕੀ ਹੁਣ ਤੁਸੀਂ ਮੰਗ ਕਰਦੇ ਹੋ?
ਮੰਗ ਇਹ ਆ ਪ੍ਰਸ਼ਾਸਨ ਕੋਲੋਂ ਵੀ ਆ ਜਿਹੜੇ ਮੇਨ ਇਹ ਹਾਈਵੇ ਵੱਜਦਾ ਜੀ ਤਕਰੀਬਨ, ਇਸ ਉੱਪਰ ਮਿੱਟੀ ਦੀ ਇੰਨੀ ਆਵਾਜਾਈ ਆ, ਇਹਦੇ ਉੱਤੇ ਕੋਈ ਕਾਨੂੰਨ ਕੋਈ ਕਾਰਵਾਈ ਕੀਤੀ ਜਾਵੇ ਵੀ ਜਿੱਦਾਂ ਆ ਵੇਖੋ ਤੁਸੀਂ, ਇੰਨਾ ਚਿੱਕੜ ਹੋ ਗਿਆ, ਇੰਨਾ ਕੱਚੇ road ਤੇ ਚਿੱਕੜ ਨਹੀਂ ਤੇ ਇੱਥੋਂ ਲੰਘਣਾ ਮੁਸ਼ਕਲ ਹੋਇਆ ਪਿਆ ਵਾ। ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ road ਦੀ ਸਫਾਈ ਕਰਾਈ ਜੇ, ਚਾਹੇ ਤੇ ਉਹਨਾਂ ਭੱਠੇ ਵਾਲਿਆਂ ਦੀ ਡਿਊਟੀ ਲੱਗੇ ਤੇ ਚਾਹੇ ਜਿੱਦਾਂ ਵੀ ਹੋ ਸਕੇ। ਆ ਤੁਸੀਂ ਵੇਖ ਸਕਦੇ ਹੋ ਵੀ ਇਹ road ਤੁਸੀਂ ਚੈੱਕ ਕਰ ਸਕਦੇ ਹੋ।
ਉਹਨੇ ਬ੍ਰੇਕ ਮਾਰ ਦਿੱਤੀ, ਗੱਡੀ ਸਾਰੀ ਐ ਹੋ ਗਈ। ਉਹ ਦੇਖੋ, ਉੱਥੇ ਟਿਕੀ ਆ ਗਈ ਉਹਦਾ ਟਰੱਕ। ਆਹ ਟਰੱਕ।
ਗੁਰਨਾਮ ਸਿੰਘ ਜੀ, ਆ ਬੱਸ ਕਿੰਨੇ ਵਜੇ ਹਾਦਸਾ ਹੋਇਆ ਇਹ?
ਇਹ 10:30 ਵਜੇ ਦਾ ਕੰਮ।
10:30 ਵਜੇ ਕਰੀਬ। ਤੇ ਕਿਸ ਤਰ੍ਹਾਂ ਹੋਇਆ ਇਹ?
ਤੇ ਕਿਸੇ ਟਰੱਕ ਵਾਲਾ ਓਵਰਟੇਕ ਕਰ ਰਿਹਾ ਸੀਗਾ ਜੀ। ਉਹਨੇ ਬ੍ਰੇਕ ਮਾਰੀ, ਗੱਡੀ ਉਹਦੀ ਘੁੰਮ ਗਈ ਆ ਸਿੱਧੀ। ਮੇਰੀ ਡਰਾਈਵਰ ਸਾਈਡ ਗੱਡੀ ਸਾਰੀ ਛਿੱਲ ਦਿੱਤੀ ਆ। ਜੇ ਮੈਂ ਆਸੇ-ਪਾਸੇ ਬ੍ਰੇਕ ਮਾਰਦਾ, ਗੱਡੀ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਤੇ ਕੋਈ ਸੱਟ ਚੋਟ ਤੇ ਨਹੀਂ ਲੱਗੀ ਕਿਸੇ ਦੇ?
ਸੱਟ ਚੋਟ ਇੱਕ ਸਵਾਰੀ ਦੇ ਸੱਟ ਲੱਗੀ ਆ, ਸਿਰ ਸੱਟ ਲੱਗੀ ਉਹਦੇ, ਉਹਨੂੰ ਹਸਪੀਟਲ ਲੈ ਗਏ ਆ।
ਤੇ ਇਹ ਕਾਰਨ ਕੀ ਲੱਗਾ ਕਿ ਕੀ ਹਾਦਸੇ ਦਾ?
ਕਾਰਨ ਇਹ ਚਿੱਕੜ ਆ ਜੀ road ਤੇ। ਮਿੱਟੀ ਆ, ਭੱਠੇ ਵਾਲੀਆਂ ਟਰਾਲੀਆਂ ਲੰਘਦੀਆਂ, ਉਹਨਾਂ ਕਰਕੇ ਚਿੱਕੜ ਜ਼ਿਆਦਾ ਆ। ਕਈ ਸਕੂਟਰ ਐਕਟਿਵਾ ਵਾਲੇ ਵੀ ਡਿੱਗੇ ਅੱਜ।
ਠੀਕ।
ਹਾਂਜੀ।
ਦਲੇਰ ਸਿੰਘ ਜੀ, ਜਿਹੜਾ ਇਹ bus ਐਕਸੀਡੈਂਟ ਹੋਇਆ, ਇਹ ਕਦੋਂ ਹੋਇਆ ਔਰ ਕਾਰਨ ਕੀ ਇਹਦਾ?
ਇਹ ਐਕਸੀਡੈਂਟ ਤੇ ਮੈਂ ਖੇਤਾਂ ਨੂੰ ਜਾ ਰਿਹਾ ਸੀ, ਤਕਰੀਬਨ 10:30 ਵਜੇ ਦੇ ਵਿੱਚ ਹੋਇਆ ਵਾ।
ਇਹ ਐਕਸੀਡੈਂਟ ਦਾ ਕਾਰਨ ਤੇ ਇਹ ਹੀ ਆ ਜੀ ਵੀ ਤਕਰੀਬਨ road ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਜਿੱਥੇ ਜਿੱਥੇ ਵੀ ਆ ਆਵਾਜਾਈ ਆ ਭੱਠੇ ਵਾਲਿਆਂ ਦੀਆਂ ਟਰਾਲੀਆਂ ਦੀ, road ਦੇ ਉੱਪਰ ਮਿੱਟੀ ਵੇਖੋ, ਚਿੱਕੜ ਬਣਿਆ ਪਿਆ ਵਾ ਜੀ। ਇਹ ਤਕਰੀਬਨ ਹੀ ਹਰ ਰੋਜ਼ ਕੋਈ ਨਾ ਕੋਈ ਮੋਟਰਸਾਈਕਲ ਸਵਾਰ, ਸਕੂਟੀ ਸਵਾਰ ਵਗੈਰਾ ਡਿੱਗਦੇ ਹੀ ਡਿੱਗਦੇ ਨੇ, ਜਦੋਂ ਮਾੜਾ ਮੋਟਾ ਮੀਂਹ ਪੈਂਦਾ ਜਾਂ ਛਿੱਟਾਂ ਦੋ ਚਾਰ ਪੈ ਜਾਂਦੇ।
ਵਿੱਚ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ?
ਇੱਕ ਦੋ ਸਵਾਰੀਆਂ ਦੇ ਲੱਗੀਆਂ ਵੀ ਹੈ ਜੀ, ਉਹ ਐਡਮਿਟ ਵੀ ਕਰਾਏ ਨੇ।
ਤੇ ਕੀ ਹੁਣ ਤੁਸੀਂ ਮੰਗ ਕਰਦੇ ਹੋ?
ਮੰਗ ਇਹ ਆ ਪ੍ਰਸ਼ਾਸਨ ਕੋਲੋਂ ਵੀ ਆ ਜਿਹੜੇ ਮੇਨ ਇਹ ਹਾਈਵੇ ਵੱਜਦਾ ਜੀ ਤਕਰੀਬਨ, ਇਸ ਉੱਪਰ ਮਿੱਟੀ ਦੀ ਇੰਨੀ ਆਵਾਜਾਈ ਆ, ਇਹਦੇ ਉੱਤੇ ਕੋਈ ਕਾਨੂੰਨ ਕੋਈ ਕਾਰਵਾਈ ਕੀਤੀ ਜਾਵੇ ਵੀ ਜਿੱਦਾਂ ਆ ਵੇਖੋ ਤੁਸੀਂ, ਇੰਨਾ ਚਿੱਕੜ ਹੋ ਗਿਆ, ਇੰਨਾ ਕੱਚੇ road ਤੇ ਚਿੱਕੜ ਨਹੀਂ ਤੇ ਇੱਥੋਂ ਲੰਘਣਾ ਮੁਸ਼ਕਲ ਹੋਇਆ ਪਿਆ ਵਾ। ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ road ਦੀ ਸਫਾਈ ਕਰਾਈ ਜਾਏ, ਚਾਹੇ ਤੇ ਉਹਨਾਂ ਭੱਠੇ ਵਾਲਿਆਂ ਦੀ ਡਿਊਟੀ ਲੱਗੇ ਤੇ ਚਾਹੇ ਜਿੱਦਾਂ ਵੀ ਹੋ ਸਕੇ। ਆ ਤੁਸੀਂ ਵੇਖ ਸਕਦੇ ਹੋ ਵੀ ਇਹ road ਤੁਸੀਂ ਚੈੱਕ ਕਰ ਸਕਦੇ ਹੋ।